ਦੋਸਤੋ, ਅੱਜ ਮੈਂ ਕੈਨੇਡਾ ਸਰਕਾਰ ਵੱਲੋਂ ਜਾਰੀ ਦੋ ਤਰ੍ਹਾਂ ਦੇ ਡਾਟੇ ਲੈ ਕੇ ਆਇਆ। ਪਹਿਲੇ ਜਿਹੜੇ ਡਾਟੇ ਆ, ਉਹ ਕੈਨੇਡਾ ਦੇ ਵਿੱਚ ਆ ਰਹੀ ਤਰਾਸਦੀ ਨੂੰ ਦਰਸਾਉਂਦੇ ਆ। ਜੀ ਹਾਂ, ਖੁਦ ਕੈਨੇਡਾ ਗਵਰਨਮੈਂਟ ਮੰਨਦੀ ਹੈ ਕਿ ਇਹ ਇੱਕ ਤਰਾਸਦੀ ਵਾਲੇ ਡਾਟੇ ਆ ਔਰ ਤਰਾਸਦੀ ਵਿੱਚੋਂ, ਯਾਨੀ ਮੁਸੀਬਤਾਂ ਵਿੱਚੋਂ ਹੀ ਮੌਕੇ ਨਿਕਲਦੇ ਆ, ਕ੍ਰਾਈਸਿਸ ਦੇ ਵਿੱਚੋਂ ਹੀ ਚਾਂਸਸ ਨਿਕਲਦੇ ਆ। ਕਿਸ ਤਰ੍ਹਾਂ, ਇਸ ਡਾਟੇ ਦਾ ਵੀ ਜ਼ਿਕਰ ਕਰਾਂਗੇ ਤੇ ਪੂਰਾ ਤੁਹਾਨੂੰ ਜਾਣਕਾਰੀ ਦਊਂਗਾ। ਨਾਲ ਦੀ ਨਾਲ ਦੂਸਰੇ ਦੋਸਤੋ ਡਾਟੇ ਜਾਰੀ ਕੀਤੇ ਆ ਜਿਹੜੇ ਐਕਚੁਅਲ ਕੈਨੇਡਾ ਦੇ ਵਿੱਚ ਇਸ ਸਮੇਂ ਟੋਟਲ ਵਰਕ ਪਰਮਿਟ ਦੇ ਉੱਤੇ ਰਹਿ ਰਹੇ ਕੱਚੇ ਵਿਅਕਤੀਆਂ ਦਾ ਡਾਟਾ ਦੋਸਤੋ, ਤੇ ਇਹਨਾਂ ਚੋਂ ਹੀ ਐਸੇ ਸਾਲ ਨਵੰਬਰ, ਦਸੰਬਰ, ਅਗਲੇ ਸਾਲ ਜਨਵਰੀ, ਫਰਵਰੀ ਤੇ ਮਾਰਚ ਵਿੱਚ ਲਗਭਗ ਸਾਰੇ ਕੱਚਿਆਂ ਨੂੰ ਕੱਢ ਦੇਣਾ ਕੈਨੇਡਾ ਨੇ ਤੇ ਨਾਲ ਦੀ ਨਾਲ ਦੋਸਤੋ ਬੈਨ ਲਾਉਣਾ ਔਰ ਬੈਨ ਪੰਜ ਸਾਲ ਤੋਂ ਜ਼ਿਆਦਾ ਕਰਨ ਤੇ ਵਿਚਾਰ ਹੋ ਰਿਹਾ। ਇਹ ਕਿਹਨਾਂ ਨੂੰ ਕੱਢਿਆ ਜਾਣਾ, ਕਿਹੜੇ ਬਚ ਜਾਣਗੇ, ਸਾਰੀ ਗੱਲਬਾਤ ਕਰਾਂਗੇ ਅੱਜ ਦੀ ਵੀਡੀਓ ਵਿੱਚ। ਅੱਜ ਦੀ ਵੀਡੀਓ ਬੜੀ ਹੀ ਦੋਸਤੋ ਕੰਮ ਦੀ ਹੋਣ ਵਾਲੀ ਹੈ, ਐਂਡ ਤੱਕ ਬਣੇ ਰਹੋ। Sat Shri Akal, ਨਮਸਕਾਰ, ਕੇਮ ਛੋ, ਆਦਾਬ, ਮੌਜਾਂ ਮਾਣਦੇ ਰਹੋ, ਚੜ੍ਹਦੀਆਂ ਕਲਾ ਚ ਰਹੋ ਦੋਸਤੋ। Welcome to Bhupal family another video. ਦੋਸਤੋ, ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਆਪਾਂ ਕੈਨੇਡਾ ਦੇ ਵਿੱਚ ਸਭ ਤੋਂ ਵੱਡੀ ਪ੍ਰੋਵਿੰਸ ਹੈ ਜਿਹੜੀ ਓਨਟਾਰੀਓ, ਉਹਦੇ ਅੰਦਰ ਜਿਹੜੇ ਹੈਗੇ ਇੰਟਰਨੈਸ਼ਨਲ ਸਟੂਡੈਂਟਸ ਜਿਹੜੇ ਹੁਣ ਰਹਿ ਗਏ ਹੈ ਕਾਲਜਾਂ ਯੂਨੀਵਰਸਿਟੀਆਂ ਵਿੱਚ, ਉਹਨਾਂ ਦੇ ਅੰਕੜੇ ਦੀ, ਤੇ ਇਸ ਸਾਲ ਵੀਹ ਸੌ ਛੱਬੀ ਵਿੱਚ ਇਹਨਾਂ ਤੋਂ ਇਲਾਵਾ ਬਾਕੀ ਵੀ ਯੂਨੀਵਰਸਿਟੀਆਂ ਜਿਹੜੀਆਂ ਹੋਰ ਪ੍ਰੋਵਿੰਸ ਦੀਆਂ ਵੀ, ਉਹਨਾਂ ਨੂੰ ਕਿਹੜਾ ਕਿਹੜਾ ਕੋਟਾ ਜਾਰੀ ਕੀਤਾ ਗਿਆ, ਸਾਰਾ ਡਾਟਾ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਦੋਸਤੋ, ਹੱਕੇ ਬੱਕੇ ਰਹਿ ਜਾਓਗੇ। ਇਹ ਆਪਾਂ ਕਰਦੇ ਹਾਂ ਡਾਟੇ ਦੀ ਗੱਲ, ਕਿਉਂਕਿ ਜਿਹੜਾ ਸਭ ਤੋਂ ਵੱਡਾ ਕਾਲਜ ਸੀ ਦੋਸਤੋ ਓਨਟਾਰੀਓ ਦਾ, ਉਹਦੇ ਵਿੱਚ ਵੀਹ ਸੌ ਤੇਈ ਦੇ ਵਿੱਚ ਜਿਹੜਾ ਹੈਗਾ ਸਭ ਤੋਂ ਜ਼ਿਆਦਾ ਇੰਟਰਨੈਸ਼ਨਲ ਸਟੂਡੈਂਟਸ ਦੀ ਭਰਤੀ ਹੋਈ ਸੀਗੀ ਤੇ ਉਸ ਨੇ ਲਗਭਗ ਲੋਕਲ ਵਿਦਿਆਰਥੀਆਂ ਨਾਲੋਂ ਹਰ ਇੰਟਰਨੈਸ਼ਨਲ ਸਟੂਡੈਂਟਸ ਤੋਂ ਚਾਰ ਗੁਣਾ ਵੱਧ ਫੀਸ ਲਈ ਸੀ ਤੇ ਅੱਜ ਦੋਸਤੋ ਉਹਨਾਂ ਦੀ ਆਰਥਿਕ ਹਾਲਤ ਕਾਫੀ ਪੇਤਲੀ ਹੋਈ ਹੈ। ਤੇ ਦੋਸਤੋ, ਟੋਰਾਂਟੋ ਦੇ ਕੌਨਸਟੋਗਾ ਕਾਲਜ ਦੀ ਗੱਲ ਕਰੀਏ ਤਾਂ ਇਹਦੇ ਕੋਲ ਵੀਹ ਸੌ ਤੇਈ ਦੇ ਵਿੱਚ ਜਿਹੜਾ ਹੈਗਾ ਸਤਾਰਾਂ ਹਜ਼ਾਰ ਛੇ ਸੌ ਇੰਟਰਨੈਸ਼ਨਲ ਸਟੂਡੈਂਟਸ ਸਨ ਤੇ ਇਹਨਾਂ ਨੇ ਸਾਰੇ ਸਟੂਡੈਂਟਸ ਦੇ ਕੋਲੋਂ ਲਗਭਗ ਚਾਰ ਗੁਣਾ ਫੀਸ ਲਈ ਸੀਗੀ ਤੇ ਇਸ ਕੋਲ ਉਸ ਸਮੇਂ ਪੰਜ ਸੌ ਅਠਵੰਜਾ ਮਿਲੀਅਨ ਡਾਲਰ ਜਿਹੜੇ ਹੈਗੇ ਆ ਉਸ ਦਾ ਜਿਹੜਾ ਹੈਗਾ ਲਾਭ ਹੋਇਆ ਸੀ ਦੋਸਤੋ। ਪਰੰਤੂ ਵੀਹ ਸੌ ਚੌਵੀ ਦੇ ਵਿੱਚ ਸਟੂਡੈਂਟਸ ਜਿਹੜੇ ਹੈ ਇੰਟਰਨੈਸ਼ਨਲ ਸਟੂਡੈਂਟਸ ਆ, ਉਹਨਾਂ ਦੀ ਸੰਖਿਆ ਬਹੁਤ ਘੱਟ ਹੋ ਗਈ ਤੇ ਦੋਸਤੋ ਤੁਸੀਂ ਹੈਰਾਨ ਹੋਵੋਗੇ ਕਿ ਵੀਹ ਸੌ ਪੱਚੀ ਦੇ ਵਿੱਚ ਇਸ ਕਾਲਜ ਨੂੰ ਪੰਜ ਸੌ ਚਾਲੀ ਇੰਟਰਨੈਸ਼ਨਲ ਸਟੂਡੈਂਟਸ ਦਾ ਕੋਟਾ ਹੀ ਮਿਲਿਆ, ਜਿਸ ਨੇ ਕਿਸੇ ਟਾਈਮ ਸਤਾਰਾਂ ਸੌ ਸਤਾਰਾਂ ਹਜ਼ਾਰ ਛੇ ਸੌ ਇੰਟਰਨੈਸ਼ਨਲ ਸਟੂਡੈਂਟਸ ਦਾ ਦਾਖਲਾ ਕੀਤਾ ਸੀ, ਜਿਨ੍ਹਾਂ ਵਿੱਚ ਬਹੁਤ ਗਿਣਤੀ ਪੰਜਾਬੀਆਂ ਦੀ ਸੀਗੀ। ਔਰ ਦੋਸਤੋ, ਇਹ ਹੁਣ ਇਸ ਸਮੇਂ ਆਪਣੇ ਪੁਰਾਣੇ ਫੰਡਿੰਗ ਦੇ ਨਾਲ ਹੀ ਗੁਜ਼ਾਰਾ ਕਰ ਰਿਹਾ ਹੈਗਾ ਔਰ ਇਸ ਦੇ ਬਾਵਜੂਦ ਵੀ ਉਹ ਜੋ ਹੈ ਅਠਾਰਾਂ ਸੌ ਦੇ ਕਰੀਬ ਜਿਹੜੇ ਹੈਗੇ ਆ ਕਰਮਚਾਰੀਆਂ ਦੀ ਛੰਟਣੀ ਕਰਨ ਦੀ ਤਿਆਰੀ ਵਿੱਚ ਹੈ। ਤੇ ਦੋਸਤੋ, ਜੇਕਰ ਆਪਾਂ ਯੂਨੀਵਰਸਿਟੀ ਆਫ ਟੋਰਾਂਟੋ ਦੀ ਗੱਲ ਕਰੀਏ ਤਾਂ ਉਸ ਨੂੰ ਇਸ ਸਾਲ ਚੌਵੀ ਸੌ ਪੰਜ ਦਾ ਹੀ ਕੋਟਾ ਮਿਲਿਆ। ਜੀ ਹਾਂ, ਉਹ ਚੌਵੀ ਸੌ ਪੰਜ ਇੰਟਰਨੈਸ਼ਨਲ ਸਟੂਡੈਂਟ ਸੀ ਜਿਹੜੇ ਹੈਗੇ ਆ, ਉਹਨਾਂ ਦਾ ਦਾਖਲਾ ਕਰ ਸਕਦੇ। ਆਪਾਂ ਦੋਸਤੋ ਜਿਹੜੇ ਪਹਿਲਾਂ ਕਾਲਜ ਦੀ ਗੱਲ ਕਰ ਰਹੇ ਸੀ, ਉਹਦੇ ਕੋਲ ਨਵੇਂ ਪੁਰਾਣੇ ਸਟੂਡੈਂਟਸ ਮਿਲਾ ਕੇ ਇਸ ਸਮੇਂ ਜਿਹੜਾ ਹੈਗਾ ਚਾਲੀ ਸੌ ਨੱਬੇ ਦੇ ਕਰੀਬ ਇੰਟਰਨੈਸ਼ਨਲ ਸਟੂਡੈਂਟ ਹੈ, ਪਰ ਅਗਲੇ ਸਮੈਸਟਰ ਦੇ ਵਿੱਚ ਉਹ ਵੀ ਘੱਟ ਜਾਣਗੇ, ਯਾਨੀ ਨਵੇਂ ਪੁਰਾਣੇ ਮਿਲਾ ਕੇ। ਹੁਣ ਆਪਾਂ ਕਰ ਰਹੇ ਸੀ ਯੂਨੀਵਰਸਿਟੀਆਂ ਦੀ ਗੱਲ। ਟੋਰਾਂਟੋ ਯੂਨੀਵਰਸਿਟੀ ਦਾ ਮੈਂ ਦੱਸਤਾ ਤੁਹਾਨੂੰ ਕੋਟਾ, ਤੇ ਯੂਨੀਵਰਸਿਟੀ ਆਫ ਬੀਸੀ the quota ਉੱਨੀ ਸੌ ਪਚਾਨਵੇਂ ਹੈ ਦੋਸਤੋ, ਤੇ ਯੂਨੀਵਰਸਿਟੀ ਆਫ ਅਲਬਰਟਾ ਅਲਬਰਟਾ ਦਾ ਹੈਗਾ ਸੱਤ ਸੌ ਪੰਜ, ਯੂਨੀਵਰਸਿਟੀ ਆਫ ਵਾਟਰਲੂ the quota ਹੈਗਾ ਪੰਜ ਸੌ ਪਚਾਸੀ, ਤੇ ਯੂਨੀਵਰਸਿਟੀ ਆਫ ਜੋ ਹੈਗਾ ਜੀ ਮੌਂਟਰੀਅਲ ਦਾ ਕੋਟਾ ਹੈਗਾ ਪੰਜ ਸੌ ਪੰਜਾਹ ਦਾ। ਦੋਸਤੋ, ਇਸ ਦਾ ਮਤਲਬ ਇਹ ਹੈ ਕਿ ਜਦੋਂ ਪੁਰਾਣੇ ਜਿਹੜੇ ਹੈਗੇ ਇੰਟਰਨੈਸ਼ਨਲ ਸਟੂਡੈਂਟ ਦੀ ਪੜ੍ਹਾਈ ਖਤਮ ਹੋ ਜਾਊਗੀ ਤਾਂ ਇਹ ਪੰਜ ਸੌ ਤੇ ਦੋ ਦੋ ਹਜ਼ਾਰ ਤੇ ਕਰੀਬ ਦੇ ਹੀ ਯੂਨੀਵਰਸਿਟੀਆਂ 'ਚ ਵੀ ਤੇ ਕਾਲਜਾਂ 'ਚ ਵੀ ਪੰਜ ਪੰਜ ਛੇ ਛੇ ਸੌ ਹੀ ਇੰਟਰਨੈਸ਼ਨਲ ਸਟੂਡੈਂਟ ਰਹਿ ਜਾਣਗੇ, ਜਿਸ ਕਰਕੇ ਉਹਨਾਂ ਦਾ ਆਉਣ ਵਾਲਾ ਸਮਾਂ ਜਿਹੜਾ ਹੈਗਾ ਕਾਫੀ ਮੁਸ਼ਕਲਾਂ ਭਰਾ ਹੋ ਸਕਦਾ ਹੈ। ਇਹੀ ਨਹੀਂ ਦੋਸਤੋ, ਜਿਹੜਾ ਹੈਗਾ ਕੁਝ ਜਿਹੜੇ ਓਨਰ ਹੈਗੇ ਆ ਕੈਨੇਡਾ ਦੇ ਵਿੱਚ, ਜਿਨ੍ਹਾਂ ਨੇ ਇੱਕ ਤੋਂ ਵੱਧ ਹਾਊਸ ਜਿਹੜੇ ਹੈਗੇ ਆ ਬਾਏ ਕੀਤੇ ਹੋਏ ਆ ਔਰ ਉਹਨਾਂ ਨੇ ਉਹ ਕਿਰਾਏ ਤੇ ਦੇਣ ਵਾਸਤੇ ਵੀ ਕੁਝ ਕੁ ਆਪਣੀ ਪ੍ਰਾਪਰਟੀ ਬਣਾਈ ਸੀ, ਉਹਨਾਂ ਨੂੰ ਹੁਣ ਕਿਰਾਏਦਾਰ ਨਹੀਂ ਮਿਲਦੇ ਦੋਸਤੋ। ਜਦ ਕਿ ਪਹਿਲਾਂ ਮਨਮਾਨੇ ਤਰੀਕੇ ਦੇ ਨਾਲ ਕਿਰਾਏ ਵੀ ਵਸੂਲ ਕੀਤੇ ਗਏ, ਪਰ ਹੁਣ ਉਹਨਾਂ ਨੂੰ ਮੂੰਹ ਮੰਗੇ ਤਾਂ ਕੀ, ਮਤਲਬ ਘੱਟ ਜਿਹੜੇ ਕਿਰਾਏ ਉਹ ਵੀ ਨਹੀਂ, ਹਜੇ ਕਿਰਾਏਦਾਰ ਹੀ ਨਹੀਂ ਮਿਲ ਰਹੇ ਦੋਸਤੋ। ਤੇ ਨਾਲ ਦੀ ਨਾਲ ਦੋਸਤੋ, ਬਹੁਤ ਸਾਰੇ ਐਸੇ ਕੰਮਕਾਜ ਆ ਜਿਹੜੇ ਕਿ ਛੋਟੇ ਪੱਧਰ ਦੇ ਕਾਰੋਬਾਰ ਹੁੰਦੇ ਆ, ਉਹਨਾਂ ਇੰਪਲਾਇਰਸ ਨੂੰ ਜਿਹੜਾ ਹੈਗਾ ਪਹਿਲਾਂ ਸਸਤੀ ਲੇਬਰ ਦੇ ਰੂਪ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਮਿਲ ਜਾਂਦੇ ਸੀਗੇ, ਪਰ ਉਹਨਾਂ ਨੂੰ ਵੀ ਹੁਣ ਜਿਹੜਾ ਹੈਗਾ ਇੰਪਲਾਈ ਜਿਹੜੇ ਹੈਗੇ ਸਸਤੀ ਲੇਬਰ ਲੱਭਣ ਵਿੱਚ ਬੜੀ ਕਠਿਨਾਈ ਆ ਰਹੀ ਹੈ। ਦੋਸਤੋ, ਕੈਨੇਡਾ ਸਰਕਾਰ ਨੇ ਪਹਿਲਾਂ ਹੀ ਕਿਹਾ ਸੀ ਕਿ ਇਹੋ ਜਿਹੇ ਹਾਲਾਤ ਬਣਨਗੇ, ਇਹੋ ਜਿਹੀਆਂ ਮੁਸ਼ਕਲਾਂ ਆਉਣਗੀਆਂ, ਇਹਨਾਂ ਨੂੰ ਸਹਿਣਾ ਪਊਗਾ, ਪਰ ਫਿਲਹਾਲ ਅਸੀਂ ਜਿਹੜਾ ਹੈਗਾ ਸੰਖਿਆ ਘਟਾਉਣ ਵੱਲ ਲੱਗੇ ਹੋਏ ਹਾਂ ਕੱਚਿਆਂ ਦੀ, ਔਰ ਕੈਨੇਡਾ ਵਿੱਚ ਕੱਚਿਆਂ ਦੀ ਸੰਖਿਆ ਨੂੰ ਘਟਾਉਣ ਵਾਸਤੇ ਸਾਨੂੰ ਕੁਛ ਤਰਾਸਦੀਆਂ, ਕੁਛ ਮੁਸ਼ਕਲਾਂ ਸਹਿਣੀਆਂ ਪੈਣਗੀਆਂ। ਬੇਸ਼ੱਕ ਕੈਨੇਡਾ ਸਰਕਾਰ ਪਹਿਲਾਂ ਤੋਂ ਹੀ ਤਿਆਰ ਸੀ, ਪਰ ਦੋਸਤੋ ਪਬਲਿਕ ਨੂੰ ਬਹੁਤ ਮੁਸ਼ਕਲ ਹੈ ਸਰਵਾਈਵ ਕਰਨਾ। ਇਸ ਕਰਕੇ ਇਸ ਸਾਲ ਤੇ ਅਗਲੇ ਸਾਲ ਦਾ ਕੁਝ ਸਮਾਂ ਤਰਾਸਦੀਆਂ ਵਿੱਚ ਨਿਕਲੂਗਾ, ਪਰ ਇਸੇ ਹੀ ਤਰਾਸਦੀਆਂ ਵਿੱਚੋਂ ਹੀ ਨਿਕਲਣਗੇ ਚਾਂਸਸ ਤੇ ਫਿਰ ਮੌਕੇ ਆਉਣਗੇ ਦੋਸਤੋ ਪੰਜਾਬੀਓ, ਫਿਰ ਤੋਂ ਇੰਟਰਨੈਸ਼ਨਲ ਸਟੂਡੈਂਟਸ ਦੀ ਫਿਰ ਤੋਂ ਦੁਬਾਰਾ ਤੋਂ ਸੱਦੇ ਜਿਹੜੇ ਹੈਗੇ ਆ ਸਰਕਾਰ ਵੀ ਦੇਣੇ ਸ਼ੁਰੂ ਕਰ ਦੂਗੀ। ਦੋਸਤੋ, ਹੁਣ ਗੱਲ ਕਰਦੇ ਇਨਸਾਈਡ ਵਾਲੇ ਕੱਚਿਆਂ ਦਾ ਜਿਹੜਾ ਡਾਟਾ ਰਿਲੀਵ ਕੀਤਾ ਹੈਗਾ, ਉਹਨਾਂ ਵਿੱਚੋਂ ਹੀ ਮੈਂ ਦੱਸੂਗਾ ਕਿੰਨਾ ਕਿਹੜਾ ਡਾਟਾ ਹੈ ਤੇ ਕਿਹੜੇ ਉਹ ਲੋਕ ਹੋਣਗੇ ਜਿਨ੍ਹਾਂ ਨੂੰ ਜਿਹੜਾ ਹੈਗਾ ਕੈਨੇਡਾ ਹੁਣ ਕੱਢਣ ਦੀ ਤਿਆਰੀ ਵਿੱਚ ਹੈ।
ਦੋਸਤੋ, ਜੇਕਰ ਆਪਾਂ ਇਨਸਾਈਡ ਕੱਚਿਆਂ ਦੇ ਡਾਟੇ ਦੀ ਗੱਲ ਕਰੀਏ ਤਾਂ ਉਹ ਇਸ ਪ੍ਰਕਾਰ ਹੈਗਾ ਕਿ ਜਿਹੜੇ ਸਟੂਡੈਂਟਸ ਹੈਗੇ ਆ, ਇਸ ਵੇਲੇ ਸਟੱਡੀ ਵੀ ਕਰ ਰਹੇ ਆ ਤੇ ਕੰਮ ਵੀ ਕਰ ਰਹੇ ਆ, ਉਹਨਾਂ ਦੀ ਸੰਖਿਆ ਹੈਗੀ ਆ ਦੋ ਲੱਖ ਛਿਆਸੀ ਹਜ਼ਾਰ ਚਾਰ ਸੌ ਸੱਠ। ਤੇ ਕੇਵਲ ਸਟੱਡੀ ਪਰਮਿਟ ਤੇ, ਯਾਨੀ ਕੇਵਲ ਕੰਮ ਤੇ ਜਿਹੜੇ ਸਟੂਡੈਂਟ, ਇਕੱਲੇ ਸਟੂਡੈਂਟ, ਉਹਨਾਂ ਦੀ ਸੰਖਿਆ ਹੈਗੀ ਹੈ ਚਾਰ ਲੱਖ ਨੜਿਨਵੇਂ ਹਜ਼ਾਰ ਤਿੰਨ ਸੌ ਪੈਂਹਠ, ਜਿਹੜਾ ਕਿ ਆਪਾਂ ਬਾਰ-ਬਾਰ ਕਹਿੰਦੇ ਪੰਜ ਲੱਖ ਜਿਹੜੇ ਹੈਗੇ ਸਟੂਡੈਂਟਸ ਦੇ ਵੀਜ਼ੇ ਜਿਹਨਾਂ ਵਰਕ ਪਰਮਿਟ ਸਮਾਪਤ ਹੋਣ ਵਾਲੇ ਸਮਾਪਤ ਹੋਣ ਵਾਲੇ ਆ। ਇੱਥੇ ਆਉਣਾ ਮੈਂ ਤੁਹਾਨੂੰ ਇਸ ਗੱਲ ਤੇ ਆਉਣਾ, ਪਰ ਇਸ ਤੋਂ ਅਗਲਾ ਜਿਹੜਾ ਅੰਕੜਾ ਹੈਗਾ ਉਹ ਹੈ ਦੋਸਤੋ, ਟੋਟਲ ਜਿਹੜੇ ਹੈਗੇ ਆ ਜਿੰਨੇ ਵੀ ਵਰਕ ਪਰਮਿਟ ਹੈ, ਸੰਖਿਆ ਟੋਟਲ ਜਿਹੜੀ ਹੈਗੀ ਆ ਉਹ ਹੈ ਚੌਦਾਂ ਲੱਖ ਚੁਰਾਨਵੇਂ ਹਜ਼ਾਰ ਨੌ ਸੌ ਪੰਜ। ਦੋਸਤੋ, ਇਹ ਅੰਕੜੇ ਹਵਾ ਹਵਾਈ ਨਹੀਂ ਗੇ, ਇਹ ਕੈਨੇਡਾ ਸਰਕਾਰ ਵੱਲੋਂ ਜਾਰੀ ਕੀਤੇ ਗਏ ਆ, ਇਹ ਕੈਨੇਡਾ ਸਰਕਾਰ ਦੀ ਵੈਬਸਾਈਟ ਦੇ ਉੱਤੇ ਉਪਲਬਧ ਹੈ। ਤੇ ਦੋਸਤੋ, ਹੁਣ ਗੱਲ ਕਰਦੇ ਹਾਂ ਆਪਾਂ ਜਿਹੜੇ ਮੈਂ ਗੱਲ ਕੀਤੀ ਸੀ ਕਿ ਇਸ ਯਾਨੀ ਸਾਲ ਦੇ ਨਵੰਬਰ ਦਸੰਬਰ ਤੇ ਅਗਲੇ ਸਾਲ ਦੇ ਜਨਵਰੀ, ਫਰਵਰੀ ਤੇ ਮਾਰਚ ਵਿੱਚ ਕਿਹਨਾਂ ਨੂੰ ਕੈਨੇਡਾ ਕੱਢਣ ਦੀ ਤਿਆਰੀ ਵਿੱਚ ਹੈ। ਦੋਸਤੋ, ਉਹ ਜਿਹੜੀ ਮੈਂ ਤੁਹਾਨੂੰ ਚਾਰ ਲੱਖ ਨੜਿਨਵੇਂ ਹਜ਼ਾਰ ਤਿੰਨ ਸੌ ਪੈਂਹਠ ਦੀ ਸੰਖਿਆ ਦਿੱਤੀ ਹੈ, ਇਹ ਹੈ ਇੰਟਰਨੈਸ਼ਨਲ ਸਟੂਡੈਂਟਸ ਦੇ ਵਰਕ ਪਰਮਿਟ ਦੀ, ਜਿਹੜੀ ਇਸ ਸਾਲ ਇਕੱਤੀ ਦਸੰਬਰ ਜਾਂ ਮੈਕਸੀਮਮ ਇਕੱਤੀ ਮਾਰਚ ਵੀਹ ਸੌ ਛੱਬੀ ਤੱਕ ਖਤਮ ਹੋਣ ਵਾਲੇ ਆ। ਇਸ ਤੋਂ ਇਲਾਵਾ ਇੰਨੀ ਹੀ ਸੰਖਿਆ ਦੋਸਤੋ ਬਾਕੀ ਦੇ ਜਿਹੜੇ ਹੈਗੇ ਆ ਵਰਕ ਪਰਮਿਟਾਂ ਦੀ, ਜਿਹੜੀ ਚੌਦਾਂ ਲੱਖ ਮੈਂ ਟੋਟਲ ਦੱਸੀ ਹੈ, ਉਹਨਾਂ ਵਿੱਚੋਂ ਇੰਨੀ ਕੁ ਸੰਖਿਆ ਹੀ ਹੈਗੀ ਹੈ ਜਿਹੜੇ ਕਿ ਇਸ ਸਾਲ ਜਾਂ ਅਗਲੇ ਸਾਲ ਦੀ ਇਕੱਤੀ ਮਾਰਚ ਤੱਕ ਖਤਮ ਹੋਣਗੇ। ਬਾਕੀ ਹਜੇ ਚੱਲਣਗੇ, ਉਹਨਾਂ ਦਾ ਹਜੇ ਪੀਰੀਅਡ ਪਿਆ ਹੈ ਜਿਹੜੇ ਬਾਕੀ। ਦੋਸਤੋ, ਹੁਣ ਇਹ ਜਿਹੜੇ ਹੈਗੇ ਬਚੇ ਹੋਏ ਚਾਰ ਲੱਖ ਨੜਿਨਵੇਂ ਹਜ਼ਾਰ ਤਿੰਨ ਸੌ ਪੈਂਹਠ ਇੰਟਰਨੈਸ਼ਨਲ ਸਟੂਡੈਂਟਸ ਤੇ ਲਗਭਗ ਇੰਨੇ ਕੁ ਜਿਹੜੇ ਬਾਕੀ ਦੇ ਅਦਰ ਜਿਹੜੇ ਹੈਗੇ ਆ ਵਰਕ ਪਰਮਿਟ ਵਾਲੇ ਜਿਹੜੇ ਸਮਾਪਤ ਹੋਣਗੇ, ਇਹ ਲਗਭਗ ਨੌ ਦਸ ਲੱਖ ਦੀ ਸੰਖਿਆ ਬਣਦੀ ਹੈ। ਇਹਨਾਂ ਵਿੱਚੋਂ ਜਿਨ੍ਹਾਂ ਨੇ ਤਾਂ ਨੈਕਸਟ ਪਾਥਵੇ ਲੈ ਲਿਆ, ਚਾਹੇ ਉਹਨਾਂ ਨੇ ਫਰਦਰ ਸਟੱਡੀ ਲੈ ਲਈ ਹੈ, ਚਾਹੇ ਉਹਨਾਂ ਨੇ ਜਿਹੜਾ ਹੈਗਾ ਬ੍ਰਿਜਿੰਗ ਓਪਨ ਵਰਕ ਪਰਮਿਟ ਲੈ ਲਿਆ, ਚਾਹੇ ਦੋਸਤੋ ਕਿਸੇ ਨੇ ਸ਼ਾਦੀ ਕਰਾ ਲਈ ਹੈ, ਉਹ ਜਿਹੜੇ ਹੈਗੇ ਆ ਅਗਲੀ ਫਰਦਰ ਜਿਹੜੀ ਹੈਗੀ ਹੈ ਪਾਥਵੇ ਤੇ ਚਲੇ ਗਏ ਹੋਣਗੇ। ਜੋ ਰਾਮ ਆਸਰੇ ਰਹਿਣਗੇ, ਜਿਹੜੇ ਰੱਬ ਆਸਰੇ ਰਹਿਣਗੇ ਕਿ ਕੈਨੇਡਾ ਸਰਕਾਰ ਸਾਨੂੰ ਤਰਸ ਨਾਲ ਜਾਂ ਰਹਿਮ ਨਾਲ ਸ਼ਾਇਦ ਪੀਆਰ ਦੇ ਦੂ ਜਾਂ ਸਾਡੇ ਵਰਕ ਪਰਮਿਟ ਐਕਸਟੈਂਡ ਕਰ ਦੂਗੀ, ਉਹ ਸਾਰੇ ਦੇ ਸਾਰੇ ਕੈਨੇਡਾ ਸਰਕਾਰ ਨੇ ਕੱਢਣ ਦਾ ਮਨ ਬਣਾਇਆ ਤੇ ਉਹਨਾਂ ਨੇ ਇਸ ਵੇਲੇ ਪੰਜ ਦੀ ਬਜਾਏ ਦਸ ਸਾਲ ਦਾ ਬੈਨ ਲਾਉਣ ਦਾ ਵੀ ਵਿਚਾਰ ਵਟਾਂਦਰਾ ਕਰ ਰਹੇ ਆ। ਹੋ ਸਕਦਾ ਦੋਸਤੋ ਪੰਜ ਸਾਲ ਦਾ ਹੀ ਬੈਨ ਲੱਗੇ ਤੇ ਹੋ ਸਕਦਾ ਦਸ ਸਾਲ ਦਾ ਲੱਗੇ, ਪਰ ਇਹਨਾਂ ਨੂੰ ਕੱਢੇ ਜਾਣਾ ਤੇ ਇਹਨਾਂ ਨੂੰ ਅਗਲਾ ਕੋਈ ਵੀ ਹੋਰ ਰਸਤਾ ਨਾ ਦੇਣ ਦਾ ਮਨ ਬਣਾ ਲਿਆ ਕੈਨੇਡਾ ਸਰਕਾਰ ਨੇ। ਇਸ ਕਰਕੇ ਦੋਸਤੋ, ਬਾਰ-ਬਾਰ ਮੈਂ ਇਹ ਕਹਿ ਰਿਹਾ ਕਿ ਜੇਕਰ ਤੁਹਾਡੇ ਕੋਲੇ ਨਹੀਂ ਚਾਰਾਜੋਈ ਬਣੀ, ਨਹੀਂ ਕੋਈ ਪਾਥਵੇ ਬਣਿਆ, ਆਪਣੇ ਆਪ ਆ ਜਾਓ, ਨਾ ਬੈਨ ਲੱਗੂਗਾ, ਨਾ ਤੁਹਾਨੂੰ ਡਿਪੋਰਟੇਸ਼ਨ ਦਾ ਕੋਈ ਤੁਹਾਡੇ ਠੱਪਾ ਲੱਗੂਗਾ।
ਬੈਨ ਲੱਗ ਗਿਆ ਦੋਸਤੋ, ਤਾਂ ਤੁਸੀਂ ਫਿਰ ਓਨਾ ਸਮਾਂ ਤਾਂ ਦੁਬਾਰਾ ਆ ਹੀ ਨਹੀਂ ਸਕਦੇ। ਦੋਸਤੋ, ਜਦੋਂ ਇੱਕ ਇੱਕ ਕੰਟਰੀ ਲਾਉਂਦੀ ਹੈ ਬੈਨ, ਤਾਂ ਦੂਸਰੀਆਂ ਕੰਟਰੀਆਂ ਵੀ ਐਂਟਰੀ ਦੇਣ ਵਿੱਚ ਗੁਰੇਜ਼ ਕਰਦੀਆਂ। ਪਰ ਜੇਕਰ ਤੁਸੀਂ ਕੋਸ਼ਿਸ਼ ਕਰਕੇ ਆਪਣੇ ਸਕੋਰ ਵਧਾ ਲੈਂਦੇ ਆ ਔਰ ਪੀਆਰ ਦੇ ਵਿੱਚ ਚਲੇ ਜਾਂਦੇ ਆ, ਅੱਛੇ ਤੁਹਾਨੂੰ ਉਮੀਦ ਹੈ ਕਿ ਜਲਦੀ ਆ ਸਕਦੀ ਹੈ, ਫਿਰ ਬ੍ਰਿਜਿੰਗ ਓਪਨ ਵਰਕ ਪਰਮਿਟ ਲੈ ਲਓ ਦੋਸਤੋ, ਮਿਲ ਜੂਗਾ, ਕੋਈ ਜ਼ਿਆਦਾ ਖਰਚਾ ਨਹੀਂ ਹੈਗਾ। ਅਦਰਵਾਈਜ਼ ਫਰਦਰ ਸਟੱਡੀ ਲੈ ਲਓ। ਕੋਰਸ ਸਰਕਾਰੀ ਕਾਲਜਾਂ 'ਚ ਕਰਨਾ, ਕਿਸੇ ਪ੍ਰਾਈਵੇਟ 'ਚ ਨਹੀਂ। ਜੇ ਮੈਂ ਸਰਟੀਫਾਈਡ ਵੀ ਕਵਾਂ ਤਾਂ ਵੀ ਤੁਸੀਂ ਕਿਸੇ ਸਰਕਾਰੀ ਕਾਲਜ ਜਾਂ ਯੂਨੀਵਰਸਿਟੀ ਦੇ ਵਿੱਚ ਹੀ ਦਾਖਲਾ ਲੈਣਾ। ਪ੍ਰਾਈਵੇਟ ਇੰਸਟੀਚਿਊਸ਼ਨ ਵਿੱਚ ਕੀਤੇ ਹੋਏ ਕੋਰਸ ਦੇ ਸਰਟੀਫਿਕੇਟ ਕਈ ਵਾਰ ਕੰਮ ਆਉਂਦੇ ਆ, ਕਈ ਵਾਰ ਨਹੀਂ ਆਉਂਦੇ। ਇਹ ਸੀ ਅੱਜ ਦੀ ਜਾਣਕਾਰੀ। ਪਹਿਲੇ ਜਿਹੜੇ ਡਾਟੇ ਆ, ਉਹ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ, ਹਾਲੇ ਟਾਈਮ ਲੱਗੂਗਾ, ਸਾਲ ਡੇਢ ਸਾਲ ਲੱਗੂਗਾ, ਆਉਣ ਵਾਲੇ ਟਾਈਮ ਵਿੱਚ ਦੁਬਾਰਾ ਜਿਹੜਾ ਹੈਗਾ ਪੜ੍ਹਨ ਦਾ ਮੌਕਾ ਦੇ ਸਕਦੀ ਹੈ ਕੈਨੇਡਾ। ਸੀ ਦੋਸਤੋ ਅੱਜ ਦੀ ਜਾਣਕਾਰੀ ਇਨਸਾਈਡ ਤੇ ਆਊਟਸਾਈਡ ਵਾਲੇ ਮੇਰੇ ਨੌਜਵਾਨ ਪੰਜਾਬੀ ਭੈਣ ਭਰਾਵਾਂ ਲਈ ਜਾਣਕਾਰੀ ਬਹੁਤ ਹੀ ਜ਼ਿਆਦਾ ਹੀ ਵਡਮੁੱਲੀ ਹੈ ਦੋਸਤੋ। ਜਰੂਰ ਇਹ ਹਰ ਪੰਜਾਬੀ ਨੌਜਵਾਨ ਤੱਕ ਪਹੁੰਚਾਇਓ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਅੱਛੀ ਲੱਗੀ ਲਾਈਕ ਵੀ ਜਰੂਰ ਕਰਿਓ। ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਕਰਕੇ ਦੱਬੋ ਆਈ ਬੈਲ ਆਈਕਨ ਦਾ ਬਟਨ। ਦੋਸਤੋ, ਜਦੋਂ ਤੁਸੀਂ ਕਰੋਗੇ ਲਾਈਕ ਤਾਂ ਅੱਜ ਕੱਲ੍ਹ ਹਾਈਪ ਦਾ ਵੀ ਇੱਕ ਆਪਸ਼ਨ ਆਉਂਦਾ ਹੈ, ਹਾਈਪ ਵੀ ਕਰੋ। ਹਾਈਪ ਕਰ ਰਹੇ ਆ ਬਹੁਤ ਸਾਰੇ ਭੈਣ ਭਰਾ ਜਿਨ੍ਹਾਂ ਨੂੰ ਨੌਲੇਜ ਹੈ, ਬਹੁਤ ਧੰਨਵਾਦ। ਲੇਕਿਨ ਮੈਂ ਰਿਕੁਐਸਟ ਕਰਦਾ ਕਿ ਸਾਰੇ ਹੀ ਹਾਈਪ ਦਾ ਬਟਨ ਵੀ ਦੱਬਿਆ ਕਰੋ ਨਾਲ ਦੀ ਨਾਲ। ਤੇ ਚਲੋ ਹੁਣ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ, ਨਮਸਕਾਰ, ਕੇਮ ਸ਼ੋ, ਆਦਾਬ, ਮੌਜਾਂ ਮਾਣਦੇ ਰਹੋ, ਚੜ੍ਹਦੀਆਂ ਕਲਾ 'ਚ ਰਹੋ ਦੋਸਤੋ। ਅਗਲੀ ਵੀਡੀਓ ਦਾ ਕਰੋ ਇੰਤਜ਼ਾਰ। ਸਤਿ ਸ਼੍ਰੀ ਅਕਾਲ, ਨਮਸਕਾਰ।